ਹਾਂਜੀ, ਸਵਾਗਤ ਹੈ ਸਾਰੇ ਕਿਸਾਨ ਭਰਾਵਾਂ ਦਾ ਆਪਣੇ YouTube channel ਤੇ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਬਾਸਮਤੀ ਦੇ ਰੇਟਾਂ ਬਾਰੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਸਫੀਦੋ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਪੈਂਤੀ ਸੌ ਇਕਾਨਵੇਂ ਰੁਪਏ ਵਿਕਿਆ, ਅਠਾਰਾਂ ਪਚਾਸੀ ਉਨਤਾਲੀ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਪਿੱਲੂ ਖੇੜਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਸੱਤ ਰੁਪਏ ਵਿਕਿਆ, ਸਤਾਰਾਂ ਅਠਾਰਾਂ ਪੈਂਤੀ ਸੌ ਸਤਾਹਠ ਰੁਪਏ ਵਿਕਿਆ ਅਤੇ ਅਠਾਰਾਂ ਪਚਾਸੀ ਅਠੱਤੀ ਸੌ ਪਚਾਸੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬਰਵਾਲਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਚਾਰ ਹਜ਼ਾਰ ਇਕਾਹਠ ਰੁਪਏ ਵਿਕਿਆ, ਅਠਾਰਾਂ ਪਚਾਸੀ ਅਠੱਤੀ ਸੌ ਇਕਵੰਜਾ ਰੁਪਏ ਵਿਕਿਆ, ਸਤਾਰਾਂ ਅਠਾਰਾਂ ਪੈਂਤੀ ਸੌ ਇੱਕ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਮਾਨਸਾ ਮੰਡੀ ਦੀ, ਜਿੱਥੇ ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਤੇਤੀ ਸੌ ਪੰਜਾਹ ਰੁਪਏ ਵਿਕਿਆ ਅਤੇ ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਪੰਜਾਹ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਤਰਨਤਾਰਨ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਵਿਕਿਆ, ਗਿਆਰਾਂ ਇੱਕੀ ਇਕਿਆਲੀ ਸੌ ਪੰਜਾਹ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਇਕੱਤੀ ਸੌ ਰੁਪਏ ਨੂੰ ਵਿਕਿਆ, ਪੰਦਰਾਂ ਜ਼ੀਰੋ ਨੌ ਉਨੱਤੀ ਸੌ ਰੁਪਏ ਨੂੰ ਵਿਕਿਆ ਅਤੇ ਅਠਾਰਾਂ ਸੰਤਾਲੀ ਅਠਾਈ ਸੌ ਪੱਚੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਕੋਟਕਪੂਰਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਅਠੱਤੀ ਸੌ ਰੁਪਏ ਤੋਂ ਲੈ ਕੇ ਚਾਰ ਹਜ਼ਾਰ ਪੰਜਾਹ ਰੁਪਏ ਤੱਕ ਵਿਕਿਆ, ਅਠਾਰਾਂ ਪਚਾਸੀ ਛੱਤੀ ਸੌ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਤੇਤੀ ਸੌ ਪੰਜਾਹ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਬੱਤੀ ਸੌ ਪੱਚੀ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਰੁਪਏ ਨੂੰ ਵਿਕਿਆ, ਅਠਾਰਾਂ ਛਿਆਸੀ ਉਨੱਤੀ ਸੌ ਪੰਜਾਹ ਰੁਪਏ ਵਿਕਿਆ ਅਤੇ ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਮੁਕਤਸਰ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਦਸ ਰੁਪਏ ਵਿਕਿਆ, ਸਤਾਰਾਂ ਅਠਾਰਾਂ ਤੇਤੀ ਸੌ ਪੱਚੀ ਰੁਪਏ ਵਿਕਿਆ, ਅਠਾਰਾਂ ਪਚਾਸੀ ਛੱਤੀ ਸੌ ਪੱਚੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਛੱਬੀ ਸੌ ਪੈਂਤੀ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਬੱਤੀ ਸੌ ਦਸ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਟੋਹਾਣਾ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਤੇਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਪਚਾਸੀ ਅਠੱਤੀ ਸੌ ਚਾਲੀ ਰੁਪਏ ਵਿਕਿਆ, ਗਿਆਰਾਂ ਇੱਕੀ ਇਕਿਆਲੀ ਸੌ ਚਾਲੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਗੋਹਾਣਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਹੱਥ ਵਾਲਾ ਬਿਆਲੀ ਸੌ ਅੱਠ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਰੁਪਏ ਨੂੰ ਵਿਕਿਆ ਅਤੇ ਅਠਾਰਾਂ ਪਚਾਸੀ ਅਠੱਤੀ ਸੌ ਇੱਕੀ ਰੁਪਏ ਵਿਕਿਆ। ਅੱਗੇ ਰਾਣੀਆਂ ਮੰਡੀ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਤੇਤੀ ਸੌ ਇੱਕ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਇਕਵੰਜਾ ਰੁਪਏ ਵਿਕਿਆ ਅਤੇ ਪੀ ਬੀ ਵਨ ਅਠਾਈ ਸੌ ਇਕਿਆਲੀ ਰੁਪਏ ਵਿਕਿਆ।
ਅੱਗੇ ਜੇਕਰ ਆਪਾਂ ਗੱਲ ਕਰੀਏ ਘਨੌਰ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਇਕਾਹਠ ਰੁਪਏ ਵਿਕਿਆ। ਸਮਾਲਖਾ ਮੰਡੀ ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ ਨੂੰ ਵਿਕਿਆ। ਸਰਸਾ ਮੰਡੀ ਦੀ ਗੱਲ ਕਰੀਏ, ਪੀ ਬੀ ਵਨ ਅਠਾਈ ਸੌ ਤੇਰ੍ਹਾਂ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਬੱਤੀ ਸੌ ਇਕਾਹਠ ਰੁਪਏ ਵਿਕਿਆ। ਅੱਗੇ ਨਰਵਾਣਾ ਮੰਡੀ ਦੀ ਗੱਲ ਕਰੀਏ, ਸਤਾਰਾਂ ਅਠਾਰਾਂ ਪੈਂਤੀ ਸੌ ਪੱਚੀ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਬੱਤੀ ਸੌ ਪਚਵੰਜਾ ਰੁਪਏ ਵਿਕਿਆ, ਅਠਾਰਾਂ ਪਚਾਸੀ ਅਠੱਤੀ ਸੌ ਪੰਦਰਾਂ ਰੁਪਏ ਵਿਕਿਆ। ਅੱਗੇ ਫਤਿਹਾਬਾਦ ਮੰਡੀ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਬੱਤੀ ਸੌ ਅੱਸੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਤੇਤੀ ਸੌ ਪੈਂਤੀ ਰੁਪਏ ਵਿਕਿਆ, ਗਿਆਰਾਂ ਇੱਕੀ ਇਕਿਆਲੀ ਸੌ ਇਕਵੰਜਾ ਰੁਪਏ ਵਿਕਿਆ, ਅਠਾਰਾਂ ਪਚਾਸੀ ਸੈਂਤੀ ਸੌ ਪੰਤਾਲੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਅਠਾਈ ਸੌ ਪਝੱਤਰ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਰੁਪਏ ਨੂੰ ਵਿਕਿਆ। ਅੱਗੇ ਰਤੀਆ ਮੰਡੀ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਬੱਤੀ ਸੌ ਇਕਿਆਸੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਸਤਾਈ ਸੌ ਪੰਜ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬਟਾਲਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਪੰਜਾਹ ਰੁਪਏ ਤੋਂ ਲੈ ਕੇ ਚੁਤਾਲੀ ਸੌ ਪੰਜਾਹ ਰੁਪਏ ਤੱਕ ਵਿਕਿਆ, ਸਤਾਰਾਂ ਅਠਾਰਾਂ ਸੈਂਤੀ ਸੌ ਚਾਲੀ ਰੁਪਏ ਤੋਂ ਲੈ ਕੇ ਅਠੱਤੀ ਸੌ ਤੀਹ ਰੁਪਏ ਤੱਕ ਵਿਕਿਆ ਅਤੇ ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਪੰਜਾਹ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਬੂੰਦੀ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਇਕੱਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਪਚਾਸੀ ਇਕੱਤੀ ਸੌ ਦਸ ਰੁਪਏ ਵਿਕਿਆ, ਅਠਾਰਾਂ ਸੰਤਾਲੀ ਛੱਬੀ ਸੌ ਪੰਜਾਹ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਅਠਾਈ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਨਜਫਗੜ੍ਹ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਪੈਂਤੀ ਸੌ ਰੁਪਏ ਨੂੰ ਵਿਕਿਆ ਅਤੇ ਗਿਆਰਾਂ ਇੱਕੀ ਬਿਆਲੀ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਮੋਠ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਇਕੱਤੀ ਸੌ ਪੰਜਾਹ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਕੈਥਲ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਬੱਤੀ ਸੌ ਬਾਹਠ ਰੁਪਏ ਵਿਕਿਆ, ਸਤਾਰਾਂ ਅਠਾਰਾਂ ਪੈਂਤੀ ਸੌ ਸੱਠ ਰੁਪਏ ਵਿਕਿਆ ਅਤੇ ਅਠਾਰਾਂ ਪਚਾਸੀ ਅਠੱਤੀ ਸੌ ਨੱਬੇ ਰੁਪਏ ਵਿਕਿਆ। ਸੋ ਇਹ ਸੀ ਬਾਸਮਤੀ ਦੇ ਅੱਜ ਦੇ ਵੱਖ-ਵੱਖ ਵੈਰਾਈਟੀਆਂ ਦੇ ਅਤੇ ਵੱਖ-ਵੱਖ ਮੰਡੀਆਂ ਦੇ ਰੇਟ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।